ਸੰਕਟ ਮੋਚਨ ਚੈਨਲ ਸਬਸਕ੍ਰਾਈਬ ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਜੀ। ਪਿਆਰਿਓ, ਆਪਾਂ ਜਿਹੜਾ ਸ਼ਬਦ ਸੰਕਟ ਮੋਚਨ ਦਾ ਵਿਚਾਰਨਾ ਹੈ, ਇਹ ਬਹੁਤ ਸੰਗਤਾਂ ਨੇ ਸਵਾਲ ਕੀਤੇ ਸੀ, ਇਸ ਕਰਕੇ ਇਹ ਸ਼ਬਦ ਦੀ ਅੱਜ ਆਪਾਂ ਸਾਂਝ ਪਾਵਾਂਗੇ। ਪੁੱਤਰ ਦੀ ਪ੍ਰਾਪਤੀ ਦੇ ਲਈ ਇਹ ਸ਼ਬਦ ਦੀ ਮਹਿਮਾ ਨੂੰ ਦੱਸਾਂਗੇ। ਇਹ ਸ਼ਬਦ ਦਾ ਜਾਪ ਕਿਸ ਤਰ੍ਹਾਂ ਕਰਨਾ ਹੈ, ਇਹਦੇ ਬਾਰੇ ਵੀ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਕਿਸ ਵਿਧੀ ਦੇ ਨਾਲ ਇਹ ਸ਼ਬਦ ਦਾ ਜਾਪ ਤੁਸਾਂ ਕਰਨਾ ਹੈ, ਕਿਸ ਵਿਧੀ ਦੇ ਨਾਲ ਇਹ ਸ਼ਬਦ ਦਾ ਜਾਪ ਕਰੋਗੇ, ਕਿੰਨੇ ਦਿਨ ਕਰਨਾ ਹੈ ਤੇ ਕਿਹੜੇ ਵਕਤ ਕਰਨਾ ਹੈ, ਉਹ ਸਾਰਾ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਕਟ ਮੋਚਨ ਦਾ ਇਹ ਜੋ ਸ਼ਬਦ ਹੈ, ਇਹ ਪੁੱਤਰ ਪ੍ਰਾਪਤੀ ਦੇ ਲਈ ਹੈ। ਪੁੱਤਰ ਪ੍ਰਾਪਤੀ ਦੇ ਲਈ ਇਹ ਸ਼ਬਦ ਦਾ ਰੋਜ਼ਾਨਾ ਜਾਪ ਕਰਨਾ ਹੈ। ਗੁਰਮੁਖ ਪਿਆਰਿਓ, ਇਹ ਸ਼ਬਦ ਦੀਆਂ ਪੰਕਤੀਆਂ ਨੂੰ ਧਿਆਨ ਵਿੱਚ ਰੱਖ ਕੇ ਕੱਲੇ ਕੱਲੇ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਪੜ੍ਹਨਾ ਹੈ, ਵਿਚਾਰਨਾ ਹੈ, ਮਨ ਚਿੱਤ ਲਾ ਕੇ ਇਕਾਗਰ ਚਿੱਤ ਹੋ ਕੇ ਇਹ ਸ਼ਬਦ ਦਾ ਜਾਪ ਕਰਨਾ ਹੈ। ਕਾਹਲੀ ਨਹੀਂ ਕਰਨੀ, ਅਣਗਹਿਲੀ ਨਹੀਂ ਕਰਨੀ, ਇਹ ਸ਼ਬਦ ਦਾ ਜਾਪ ਪੂਰੇ ਧਿਆਨ ਨਾਲ ਕਰਨਾ ਹੈ, ਇੱਕ ਚਿੱਤ ਹੋ ਕੇ ਕਰਨਾ ਹੈ, ਇਕਾਗਰ ਚਿੱਤ ਹੋ ਕੇ ਕਰਨਾ ਹੈ। ਗੁਰਮੁਖ ਪਿਆਰਿਓ, ਆਪਾਂ ਪਹਿਲਾਂ ਇਸ ਦੀ ਵਿਧੀ ਨੂੰ ਸਮਝ ਲਈਏ। ਰੋਜ਼ ਸਵੇਰੇ ਪੰਜ ਵਜੇ ਤੋਂ ਬਾਅਦ ਇਸ ਦਾ ਜਾਪ ਕਰਨਾ ਹੈ। ਇਸ਼ਨਾਨ ਕਰਕੇ ਸੂਰਜ ਦੀਆਂ ਕਿਰਨਾਂ ਨੂੰ ਵੇਖ ਕੇ ਸਵੱਛ ਵਸਤਰ ਪਹਿਨ ਕੇ ਤੇ ਚੜ੍ਹਦੇ ਵੱਲ ਮੂੰਹ ਕਰਕੇ ਇਸ ਦਾ ਜਾਪ ਕਰਨਾ ਹੈ। ਇਕਵੰਜਾ ਦਿਨ ਰੋਜ਼ ਜਾਪ ਕਰਨਾ ਇਸ ਸ਼ਬਦ ਦਾ। ਇਕਵੰਜਾ ਦਿਨ ਰੋਜ਼ ਜਾਪ ਕਰਕੇ ਇਹ ਸ਼ਬਦ ਦਾ ਫਿਰ ਅਰਦਾਸ ਜ਼ਰੂਰ ਕਰਨੀ ਹੈ।
ਗੁਰੂ ਅੱਗੇ ਅਰਦਾਸ ਕਰਨੀ ਹੈ। ਜਿਹੜੀ ਭਾਵਨਾ ਨੂੰ ਲੈ ਕੇ ਇਹ ਅਰਦਾਸ ਕਰਨੀ ਹੈ, ਜਿਹੜੀ ਭਾਵਨਾ ਤੁਹਾਡੇ ਮਨ ਦੇ ਵਿੱਚ ਹੈ ਤੇ ਉਹ ਭਾਵਨਾ ਜ਼ਾਹਰ ਕਰਨੀ ਹੈ ਅਰਦਾਸ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਗੁਰੂ ਘਰ ਜਾ ਕੇ ਮੱਥਾ ਟੇਕਣਾ ਹੈ। ਇਸ ਵਿਧੀ ਨਾਲ ਇਸ ਦਾ ਰੋਜ਼ ਜਾਪ ਕਰਨਾ ਹੈ। ਰੋਜ਼ ਜਾਪ ਕਰਕੇ ਆਪ ਜੀ ਨੇ ਇੱਕ ਰੂਟੀਨ ਬਣਾ ਲੈਣੀ ਹੈ ਇਸੇ ਤਰ੍ਹਾਂ ਜਾਪ ਕਰਨ ਦੀ, ਇਸੇ ਤਰ੍ਹਾਂ ਵਿਧੀ ਬਣਾ ਲੈਣੀ ਹੈ। ਰੋਜ਼ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਕਰਨ ਤੋਂ ਬਾਅਦ ਇਕਵੰਜਾ ਦਿਨ ਜਦੋਂ ਹਰ ਰੋਜ਼ ਕਰੋਗੇ, ਇਕਵੰਜਾ ਦਿਨ ਰੋਜ਼ ਕਰਨ ਤੋਂ ਬਾਅਦ ਫਿਰ ਜਦੋਂ ਇਕਵੰਜਾ ਦਿਨ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਫਿਰ ਗੁਰੂ ਘਰ ਜਾ ਕੇ ਅਰਦਾਸ ਕਰਕੇ ਮੱਥਾ ਟੇਕ ਕੇ ਗੁਰੂ ਨੂੰ ਕਹਿਣਾ ਕਿ ਪਾਤਸ਼ਾਹ, ਜੋ ਮੈਂ ਜਾਪ ਕੀਤਾ, ਇਸ ਜਾਪ ਨੂੰ ਪ੍ਰਵਾਨ ਕਰਿਆ ਜੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਵਾਉਣੀਆਂ ਨੇ ਤੇ ਅਵਸ਼ ਗੁਰੂ ਪ੍ਰਵਾਨ ਕਰਨਗੇ, ਪੁੱਤਰ ਪ੍ਰਾਪਤੀ ਹੋਵੇਗੀ। ਤੇ ਉਹ ਸ਼ਬਦ ਕਿਹੜਾ ਹੈ ਜੋ ਅਸੀਂ ਕਰਨਾ ਹੈ, ਉਹ ਆਪਾਂ ਮੂਲ ਰੂਪ ਦੇ ਵਿੱਚ ਹੁਣ ਪੜਾਂਗੇ। ਪਹਿਲਾਂ ਤੇ ਇਕਾਗਰ ਚਿੱਤ ਹੋਵੋ, ਮਨ ਨੂੰ ਸ਼ਾਂਤ ਕਰੋ। ਪਹਿਲਾਂ ਸਾਰੇ ਆਖੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਸਾ ਮਹੱਲਾ ਪੰਜਵਾ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰੈ ਮਾਹੇ ਆਏ ਕੀਆ ਨਿਵਾਸ। ਮਾਤਾ ਕੈ ਮਨ ਬਹੁਤ ਵਿਗਾਸ। ਜਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ।
ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। Gurbani ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦਿਵਾਇਆ, ਭਏ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਗੁੱਜੀ ਛੰਨੀ ਨਾਹੀ ਬਾਤ, ਗੁਰ ਨਾਨਕ ਤੁਠਾ ਕੀਨੀ ਦਾਤ। ਇਹ ਸ਼ਬਦ ਦਾ ਰੋਜ਼ਾਨਾ ਜਾਪ ਕਰਨਾ ਹੈ। ਸਤਿਗੁਰੂ ਜੀ ਅਵਸ਼ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।